So guys, quick update. So ਸਭ ਤੋਂ ਪਹਿਲੀ ਅਪਡੇਟ ਹੈਗੀ ਆ ਆਪਣੀ ਦੈਟ ਜਿਹੜਾ ਵਾ ਚਾਈਨਾ ਹੈਗਾ, ਉਹਨਾਂ ਵੱਲੋਂ ਇੱਕ ਡਿਸਕਵਰੀ ਕੀਤੀ ਗਈ ਆ, ਜਿਹਦੇ ਵਿੱਚ ਕਿ ਉਹਨਾਂ ਨੇ ਇੱਕ ਗਲੂ ਜਿਹੜੀ ਆ ਉਹ ਇੱਦਾਂ ਦੀ ਇਨਵੈਂਟ ਕੀਤੀ ਆ, ਜਿਹਦੇ ਨਾਲ ਕਿ ਕਿਸੇ ਦੀ ਵੀ ਹੁਣ ਅੱਗੇ ਹੱਡੀ ਕਿਸੇ ਦੀ ਵੀ ਟੁੱਟੂਗੀ ਤਾਂ ਉਹ ਜਿਹੜੀ ਆ ਮਿੰਟਾਂ ਦੇ ਵਿੱਚ, ਦੋ ਤਿੰਨ ਮਿੰਟਾਂ ਦੇ ਵਿੱਚ ਹੀ ਜਿਹੜੀ ਆ ਫਿਰ ਤੋਂ ਜਿਹੜੀ ਆ ਰਿਕਵਰ ਹੋ ਜੂ ਹੋ ਜਾਇਆ ਕਰੂਗੀ। ਇੱਦਾਂ ਦੀ ਡਿਸਕਵਰੀ ਜਿਹੜੀ ਆ ਬਹੁਤ ਹੀ ਜ਼ਿਆਦਾ ਜਿਹੜਾ ਚੇਂਜ ਲਿਆ ਸਕਦੀ ਆ ਅੱਗੇ ਆਪਣੇ ਆਉਣ ਵਾਲੇ ਫਿਊਚਰ ਦੇ ਵਿੱਚ। ਤਾਂ ਇੱਥੋਂ ਤੱਕ ਉਹਨਾਂ ਦਾ ਕਹਿਣਾ ਵਾ, ਇਨ ਕੇਸ ਜੇ ਹੁਣ ਕੋਈ ਦੋ ਹਜ਼ਾਰ ਤੀਹ ਤੱਕ ਜਿਹੜਾ ਵਾ ਕੋਈ ਬੰਦਾ ਜੀ ਲੈਂਦਾ ਵਾ ਤੇ ਉਹ ਜਿਹੜਾ ਵਾ ਹਮੇਸ਼ਾ ਲਈ ਜਿਹੜਾ ਵਾ ਅਮਰ ਵੀ ਹੋ ਸਕਦਾ। ਇੱਦਾਂ ਇੱਦਾਂ ਦੀਆਂ ਮੈਡੀਸਿਨਸ ਜਿਹੜੀਆਂ ਵਾ ਇਨਵੈਂਟ ਕੀਤੀਆਂ ਜਾ ਰਹੀਆਂ ਉਹਨਾਂ ਵੱਲੋਂ ਤੇ ਉਹਨਾਂ ਦੇ ਉੱਪਰ ਵੀ ਟਰਾਇਲ ਚੱਲ ਰਿਹਾ। ਜੇ ਇਨ ਕੇਸ ਇੱਦਾਂ ਦੀ ਚੀਜ਼ ਹੁੰਦੀ ਆ, ਫਿਰ ਜਿਹੜੀ ਅੱਗੇ ਬੰਦੇ ਜਿਹੜੇ ਆ ਮਰਨੇ ਹੀ ਬੰਦ ਹੋ ਜਾਣਗੇ। All you need is money. ਜੇ ਤੁਹਾਡੇ ਕੋਲ ਪੈਸੇ ਆ, then ਤੁਸੀਂ ਜਿਹੜਾ ਵਾ ਹਮੇਸ਼ਾ ਲਈ ਜੀ ਸਕਦੇ। ਬਾਕੀ ਸੈਕਿੰਡ ਅਪਡੇਟ ਹੈਗੀ ਆ ਆਪਣੀ Sonam wangchuk ਦੀ ਲੱਦਾਖ ਦੇ ਵੱਲੋਂ। ਲੱਦਾਖ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੀ ਹੋਏਗਾ ਆਲਮੋਸਟ ਸਾਰਿਆਂ ਨੂੰ ਕਿ ਦੈਟ ਉੱਥੇ ਜਿਹੜੇ ਆ ਕਾਫੀ ਵੱਡਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ। ਉੱਥੇ ਕਰੰਟਲੀ ਜਿਹੜਾ ਸੀਗਾ ਇੱਕ ਥੋੜ੍ਹਾ ਜਿਹਾ ਉੱਥੇ ਮਾਹੌਲ ਖਰਾਬ ਹੋ ਗਿਆ ਸੀਗਾ ਅਤੇ ਉੱਥੇ ਜਿਹੜੀ ਸੀਗੀ ਹਿੰਸਾ ਭੜਕ ਗਈ ਸੀਗੀ ਅਤੇ ਉਹਦੇ ਨਾਲ ਜਿਹੜਾ ਉੱਥੇ ਕੋਸ ਕਾਫੀ ਸਾਰੀਆਂ ਕੈਜੁਅਲਟੀਜ਼ ਵੀ ਹੋਈਆਂ ਸੀਗੀਆਂ ਅਤੇ ਉੱਥੇ ਕਾਫੀ ਸਾਰੀ ਤੋੜ ਫੋੜ ਵੀ ਹੋਈ ਸੀਗੀ। ਅਤੇ ਉਹਨੂੰ ਜਿਹੜਾ ਸਟਾਰਟ ਕੀਤਾ ਗਿਆ ਸੀਗਾ, ਉੱਥੇ ਜਿਹੜੀ ਸਿਕਿਉਰਿਟੀ ਫੋਰਸਸ ਲਗਾਈਆਂ ਸੀ ਉਹਨਾਂ ਵੱਲੋਂ ਸਟਾਰਟ ਕੀਤਾ ਗਿਆ ਸੀਗਾ। ਅਦਰਵਾਈਜ਼ ਜਿਹੜਾ ਵਾ ਉੱਥੇ ਹੁਣ ਜਿਹੜਾ Sonam wangchuk, ਜੋ ਕਿ ਸਾਇੰਟਿਸਟ ਸੀਗਾ, ਬਹੁਤ ਵੱਡਾ ਕਲਾਈਮੇਟ ਐਕਟੀਵਿਸਟ ਸੀਗਾ, ਅਤੇ ਉਹਨੇ ਜਿਹੜਾ ਵਾ ਉੱਥੇ ਪ੍ਰੋਟੈਸਟ ਜਿਹੜਾ ਕੀਤਾ ਸੀਗਾ ਸਟਾਰਟ, ਉਹਨੇ ਜਿਹੜਾ ਉੱਥੋਂ ਦੀ ਜਿਹੜਾ ਫੋਰੈਸਟ ਹੈਗੇ ਉਹਨੂੰ ਬਚਾਉਣ ਲਈ ਕੀਤਾ ਗਿਆ, ਕਿਉਂਕਿ ਗੌਰਮੈਂਟ ਜਿਹੜੀ ਸੀ ਉੱਥੇ ਮਾਈਨਿੰਗ ਕਰਨਾ ਚਾਹੁੰਦੀ ਸੀ। ਉਹ ਸਾਰੇ ਜੰਗਲ ਨੂੰ ਕੱਟ ਦੇਣਾ ਸੀ ਉਹਨਾਂ ਨੇ ਅਤੇ ਉੱਥੇ ਜਿਹੜਾ ਵਾ ਸਾਰਾ ਜਿਹੜਾ ਉੱਥੇ ਜੰਗਲ ਦੇ ਵਿੱਚ ਜਿੰਨੇ ਵੀ ਉੱਥੇ ਜੀਵ ਵਗੈਰਾ ਰਹਿ ਰਹੇ ਆ, ਜਾਨਵਰ ਰਹਿ ਰਹੇ, ਉਹ ਸਾਰੇ ਹੀ ਉਹਨਾਂ ਨੇ ਮਾਰ ਦੇਣੇ ਸੀਗੇ। ਉਹਨਾਂ ਸਾਰਿਆਂ ਨੂੰ ਬਚਾਉਣ ਲਈ ਅਤੇ ਉੱਥੋਂ ਦੀ ਜਿਹੜੀ ਆ ਆਬੋ ਹਵਾ ਨੂੰ ਬਚਾਉਣ ਲਈ ਉਹਨੇ ਜਿਹੜਾ ਇਹ ਪ੍ਰੋਟੈਸਟ ਸ਼ੁਰੂ ਕੀਤਾ ਸੀਗਾ। ਉਹਨੇ ਕਾਫੀ ਸਾਰੇ ਇਨਵੈਂਸ਼ਨਸ ਵੀ ਕੀਤੀਆਂ ਸੀਗਾ, ਫਿਰ ਵੀ ਪਰ ਜਿਹੜਾ ਵਾ ਉਹਨੂੰ ਐਂਟੀ ਨੈਸ਼ ਐਂਟੀ ਨੈਸ਼ਨਲ ਘੋਸ਼ਿਤ ਕਰਕੇ ਉਹਨੂੰ ਐਨ ਐਸ ਏ ਲਗਾ ਕੇ ਅਤੇ ਉਹਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਵਾ। ਅਤੇ ਉਹਨੇ ਚਲੋ ਜੋ ਵੀ ਕੀਤਾ ਵਾ ਦੇਸ਼ ਲਈ, ਕਾਫੀ ਸਾਰੀਆਂ ਜਿਹੜੀਆਂ ਵਰਲਡ ਲੈਵਲ 'ਤੇ ਜਿਹੜਾ ਵਾ ਉਹਦੀ ਪ੍ਰਮੋਸ਼ਨ ਕੀਤੀ। ਉੱਥੇ ਜਿਹੜੀ ਮੂਵੀ ਤੱਕ ਬਣਾ ਦਿੱਤੀ ਸੀਗੀ ਥ੍ਰੀ ਇਡੀਅਟਸ, ਤਾਂ ਵੀ ਉਹਨੂੰ ਜਿਹੜਾ ਵਾ ਐਨ ਐਸ ਏ ਜਿਹੜਾ ਵਾ ਲਾ ਦਿੱਤਾ ਗਿਆ ਵਾ। ਬਾਕੀ ਚਲੋ ਇੱਕ ਹੋਰ ਅਪਡੇਟ that Hamas ਨੂੰ ਜਿਹੜਾ ਸੀਗਾ ਟਰੰਪ ਵੱਲੋਂ ਇੱਕ ਜਿਹੜਾ ਵਧੀਆ ਆਫਰ ਮਿਲਿਆ ਸੀਗਾ, ਦੈਟ ਤਿੰਨ ਦਿਨ ਦਾ ਟਾਈਮ ਦਿੱਤਾ ਗਿਆ ਸੀਗਾ ਕਿ ਟਰੰਪ ਐਡਮਿਨਿਸਟ੍ਰੇਸ਼ਨ ਜਿਹੜੀ ਗਾਜ਼ਾ ਦੇ ਉੱਪਰ ਜਿਹੜਾ ਵਾ ਕੰਟਰੋਲ ਕਰੇਗੀ, ਬਟ ਉਹਦੇ ਜਿਹੜਾ ਵਾ ਉਹਦੇ ਅਦਰ ਹੈਂਡ ਜਿਹੜਾ ਵਾ ਹਮਾਸ ਨੂੰ ਜਿਹੜੇ ਜਿੰਨੇ ਵੀ ਇਜ਼ਰਾਈਲ ਦੇ ਜਿਹੜੇ ਹੋਸਟੇਜ ਜੋ ਵੀ ਉਹਨਾਂ ਨੇ ਬੰਧਕ ਬਣਾਏ ਆ, ਉਹ ਸਾਰੇ ਛੱਡੋ ਅਤੇ ਜਿਹੜਾ ਗਾਜ਼ਾ ਦੇ ਵਿੱਚ ਜਿੰਨੇ ਵੀ ਹੁਣ ਤੱਕ ਹਮਲੇ ਹੋ ਰਹੇ ਸੀ, ਉੱਥੇ ਇੰਨੇ ਜਾਣੇ ਮਰ ਰਹੇ ਆ, ਉਹ ਖਤਮ ਹੋ ਜਾਊਗੀ ਜੰਗ ਤੁਹਾਡੀ। ਅਤੇ ਉਹਨਾਂ ਨੂੰ ਸਿਰਫ ਇੱਕੋ ਕੰਡੀਸ਼ਨ ਸੀਗੀ ਉੱਥੇ ਜਿਹੜੀ ਕੰਟਰੋਲ ਜਿਹੜਾ ਉੱਥੇ ਸਿਕਿਉਰਿਟੀ ਫੋਰਸਿਸ ਜਿਹੜੀਆਂ ਇਜ਼ਰਾਈਲ ਦੀਆਂ ਐਂਡ ਜਿਹੜੀਆਂ ਅਮੈਰੀਕਾ ਦੀਆਂ ਲੱਗਣਗੀਆਂ। ਇੰਨੀ ਜਿਹੜੀ ਆਫਰ ਦੇ ਕੇ ਉਹਨੇ ਜਿਹੜਾ ਸੀਗਾ ਇਹ ਇੱਕ ਮਤਾ ਪਾਇਆ ਸੀਗਾ ਅਤੇ ਕਾਫੀ ਸਾਰੀਆਂ ਆਪਣੀ ਸਾਰੀਆਂ ਇੰਡੀਆ ਨੇ ਵੀ ਜਿਹੜਾ ਸਪੋਰਟ ਕੀਤਾ ਸੀਗਾ, ਹੋਰ ਵੀ ਕੰਟਰੀਜ਼ ਨੇ ਇਹ ਚੀਜ਼ ਨੂੰ ਸਪੋਰਟ ਕੀਤਾ ਸੀਗਾ, ਬਟ ਹਮਾਸ ਵੱਲੋਂ ਇਹ ਚੀਜ਼ ਫੇਰ ਜਿਹੜੀ ਆ ਰੱਦ ਕਰ ਦਿੱਤੀ ਗਈ ਆ ਅਤੇ ਉੱਥੇ ਜਿਹੜੇ ਹਮਲੇ ਹੋਰ ਵੀ ਜ਼ਿਆਦਾ ਤੇਜ਼ ਹੋਣ ਦੇ ਚਾਂਸਸ ਹੈਗੇ ਆ ਹੁਣ। ਅਤੇ ਬਾਕੀ ਚਲੋ ਦੇਖਦੇ ਹਾਂ ਕੀ ਬਣਦਾ ਅੱਗੇ, ਜੋ ਵੀ ਹੋਊਗਾ ਉਹ ਵੀ ਅਪਡੇਟ ਜਿਹੜੀ ਆਪਾਂ ਇੱਥੇ ਸ਼ੇਅਰ ਕਰਾਂਗੇ। ਆਪਣਾ ਨੂੰ ਸਬਸਕ੍ਰਾਈਬ ਕਰਕੇ ਰੱਖੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਚਲੋ ਮਿਲਾਂਗੇ ਨੈਕਸਟ ਅਪਡੇਟ ਵਿੱਚ, ਉਹਨਾਂ ਚਿਰ ਟਾਟਾ ਬਾਏ।